ਦਾ ਚਾਨਣ ਦਾ।
ਹੈਲੋ ਗਾਇਸ, ਅੱਜ ਅਸੀਂ ਆਏ ਆ ਮੇਲਾ ਜਾਗਦੇ ਜੁਗਨੂ ਜਾ।
ਹਨੇਰਾ ਓਝੇ ਪਾ ਕੇ ਹੋਕਾ ਦਿੰਦਾ।
ਇੱਥੇ ਬਹੁਤ ਪੁਰਾਣੀਆਂ ਚੀਜ਼ਾਂ ਨੇ, ਜਿਵੇਂ ਕਿ ਸਟੋਰੀਜ਼ ਵਗੈਰਾ ਦੀਆਂ ਬੁੱਕਾਂ। ਇੱਥੇ ਅਲੱਗ-ਅਲੱਗ ਤਰੀਕੇ ਦੀਆਂ ਉਹ ਬੁੱਕਸ ਨੇ। ਇਹ ਮੇਲਾ ਪੰਜ ਤੋਂ ਅੱਠ ਦਸੰਬਰ ਤੱਕ ਲੱਗਦਾ ਹੈ। ਇਸ ਮੇਲੇ ਵਿੱਚ ਜ਼ਿਆਦਾ ਤੋਂ ਜ਼ਿਆਦਾ ਤਾਂ ਬੁੱਕਸ, ਪੁਰਾਣੀਆਂ ਬੁੱਕਸ ਹੀ ਹੈ। ਇੱਥੇ ਬਹੁਤ ਜ਼ਿਆਦਾ ਪੁਰਾਣੀਆਂ ਚੀਜ਼ਾਂ।
ਸਿਰ 'ਚ ਚਿੱਕੜ ਤੇ ਮਨ 'ਚ ਸਿਆਹ ਹਨੇਰਾ, ਸਿਰ 'ਚ ਚਿੱਕੜ ਤੇ ਮਨ 'ਚ ਸਿਆਹ ਹਨੇਰਾ। ਉਹਦੀ ਨਜ਼ਰ ਇੰਨਾ ਤੜਪੀ, ਇੰਨਾ ਤੜਪੀ ਕਿ ਮੈਂ ਭਰੇ ਬਾਜ਼ਾਰ ਨਿਰਵਸਤਰ ਹੋ। ਕਿਸੇ ਬਾਗ ਬਗੀਚੇ ਵਸਣ ਨੂੰ ਜੀ ਨਹੀਂ ਕਰਦਾ।
ਕਿੱਥੇ ਆਗ ਦਿਖੀ ਜਾਂਦੀ ਹੈ। ਹੋਰ ਉਹ ਧੁੱਪ ਪੈਂਦੀ ਆ। ਆਹ ਦੇਖੋ ਸਾਰੇ ਕਿਤੇ, ਆਹ ਦੇਖੋ ਸਾਰਾ ਕੁਝ ਤਾਂ ਦਿਖੀ ਜਾਂਦਾ।
ਆਖਿਆ ਉਸ, ਜਿਨ੍ਹਾਂ ਦੇ ਹਿੱਸੇ ਛਾਵਾਂ ਵੰਡਣ ਦੇ ਇਕਰਾਰ ਹੁੰਦੇ, ਉਹਨਾਂ ਦੀ ਜ਼ੁਬਾਨ ਤੇ ਆਪਣੀ ਭੁੱਖ ਲਈ ਇਜ਼ਹਾਰ ਨਹੀਂ ਹੁੰਦੇ।
ਚਲੋ ਲੋ ਕਰੋ ਲੋ।
ਤੇ ਪੁੱਛਿਆ ਮੈਂ ਆਖਰ ਮੇਲੇ 'ਚ ਘੁੰਮਦੇ ਇੱਕ ਚਿਤਕਬਰੇ ਜਿਹੇ ਮਿਰਗ ਨੂੰ, ਤੇਰਾ ਦੋ ਟੰਗਾਂ ਤੇ ਤੁਰਨ ਨੂੰ ਕਦੇ ਜੀ ਨਹੀਂ ਕਰਦਾ?
ਜਮਾਂ ਨੀ ਚੱਜ
ਆਖਿਆ ਉਸ, ਕਰਦਾ ਹੈ, ਬਹੁਤ ਕਰਦਾ ਹੈ, ਪਰ ਮੇਰਾ ਕਬੀਲਾ ਲਈ ਖੁਦਕੁਸ਼ੀ ਕਰਨ ਤੋਂ ਬਹੁਤ ਡਰਦਾ ਹੈ, ਖੁਦਕੁਸ਼ੀ ਕਰਨ ਤੋਂ ਬਹੁਤ ਡਰਦਾ
ਆ ਮੇਲਾ। ਸੈਲਫ ਸਟਿੱਕ ਤਾਂ ਇੰਨੀ ਸੋਹਣੀ ਹੈ।
ਇਹ ਮੇਲਾ ਜਾਗਦੇ ਜੁਗਨੂੰਆਂ ਦਾ ਸੱਭਿਆਚਾਰਕ ਮੇਲਾ ਗਾ।
ਹੈ। ਸ਼ੁਕਰੀਆ ਜੀ, ਧੰਨਵਾਦ।
ਇਹ ਬਠਿੰਡੇ ਸ਼ਹਿਰ ਵਿੱਚ ਲੱਗਿਆ ਹੈਗਾ।
ਬਹੁਤ ਖੂਬਸੂਰਤ ਪੇਸ਼ਕਾਰੀ
ਇੱਥੇ ਸਾਰੀਆਂ ਪੁਰਾਣੀਆਂ ਚੀਜ਼ਾਂ ਮਿਲਣ ਨੂੰ
ਪੰਜੋਏ ਦੀਆਂ ਟਿਕ,
ਪਰਮਿੰਦਰ ਸੰਧੂ ਜੀ ਦੁਆਰਾ।
ਮਿਲਦੀਆਂ ਨੇ ਤੇ
ਜਿਵੇਂ ਕਿ ਇੱਥੇ ਹੈਪੀ ਨਿਊ ਈਅਰ ਦੇ ਪੰਜੋਇਜ਼ ਦੀ ਟਿਕਸ।
ਇਸ ਤੋਂ ਬਾਅਦ ਜਿਸ ਸ਼ਾਇਰਾ ਨੂੰ ਮੈਂ ਤੁਹਾਡੇ ਸਾਹਮਣੇ ਕਰਨ ਜਾ ਰਿਹਾ, ਉਹਦੀ ਚਾਹਨਾ ਹੈ ਕਿ ਉਹ ਬ੍ਰਹਿਮੰਡ ਦੇ ਵਿੱਚ ਘੁੰਮੇ। ਉਹ ਆਖਦੀ ਹੈ ਕਿ ਇੰਜ ਕਰਦੇ
ਚਲੋ ਬਸ।
ਇੱਥੇ ਅੱਜ ਬਹੁਤ ਸਾਰੇ ਲੋਕ ਪਹੁੰਚੇ ਨੇ।
ਹਾਂ, ਵੰਡ ਲੈਂਦੇ ਹਾਂ, ਝਗੜੇ ਝੇੜੇ, ਖੁਸ਼ੀਆਂ ਖੇੜੇ, ਹਿੱਸੇ ਜਿਹੜੇ, ਭੁੱਲ ਜਾਂਦੇ ਹਾਂ ਸਭ ਉਹ ਥਾਵਾਂ, ਰਸਤੇ ਰਾਵਾਂ।
ਆਲੇਸ਼ ਫੜੀ।
ਇੱਥੇ ਬਹੁਤ ਕਰੰਸੀ ਦੀਆਂ ਤੇ ਹਰ ਤਰੀਕਾ ਅ, ਤਰੀਕੇ ਦਾ ਇਤਰ ਵੀ ਮਿਲਦਾ ਹੈ।
ਕੁਝ ਮਰਨ ਹਾਰਾ, ਉਦੋਂ ਕਵਿਤਾ ਮਿਲੀ ਫਿਰ ਜਿਉਣ ਦਾ ਧਰਵਾਸ, ਉਦੋਂ ਕਵਿਤਾ ਮਿਲੀ ਫਿਰ ਜਿਉਣ ਦਾ ਧਰਵਾਸ ਲੈ ਕੇ, ਜੜ੍ਹਾਂ ਕਿਧਰੇ, ਤਣਾ ਕਿਧਰੇ ਤੇ ਫਿਰ ਵੀ ਮੌਲਣਾ, ਜੜ੍ਹਾਂ ਕਿਧਰੇ।
ਜੜ੍ਹਾਂ ਕਿਧਰੇ, ਤਣਾ ਕਿਧਰੇ ਤੇ ਫਿਰ ਵੀ ਮੌਲਣਾ। ਇਹ ਧੀਆਂ ਜੰਮਦੀਆਂ ਨੇ ਕੁੱਖ ਤੋਂ
ਇੱਥੇ ਲੱਕੜ ਦਾ ਸਮਾਨ ਵੀ ਬਹੁਤ ਵਧੀਆ ਬਣਿਆ ਹੋਇਆ ਗਾ, ਜਿਵੇਂ ਕਿ
ਘਰੀਂ ਮੁੜਿਆ ਘਰੀਂ ਮੁੜਿਆ ਤੇ ਤੱਕਿਆ, ਰਿਸ਼ਤਿਆਂ ਦੇ ਦੀਪ ਬੁਝ ਗਏ। ਉਹ ਚੰਦਰ ਪਰਤ ਆਇਆ, ਉਹ ਚੰਦਰ
ਮੂਹਰੇ ਕਦੋਂ ਆਈ ਜਾਂਦੇ ਹੋ? ਮੂਹਰੇ ਖੜੇ ਜਾਂਦੇ ਜਦੋਂ।
ਦੀ ਰੋਸ਼ਨੀ ਤੇ ਰਾਤਾਂ ਨੂੰ ਮਾਣ ਕਾਹਦਾ, ਚਾਨਣ ਤੇ ਕਾਲਖਾਂ ਦਾ।
ਮੂਹਰੇ ਖੜ ਜਾਓ ਸਮਾਰ ਕੇ।
ਸੂਰਜ ਦੀ ਰੋਸ਼ਨੀ ਤੇ ਰਾਤਾਂ ਨੂੰ ਮਾਣ ਕਾਹਦਾ, ਨੀ ਚਾਨਣ ਤੇ ਕਾਲਖਾਂ ਦਾ ਆਪਸ ਤੇ ਹਾਣ ਕਾਹਦਾ? ਕਿ ਇਹ ਝੂਠ ਹੈ ਜਮਾਂ ਕਿ ਆਇਆ ਪਛਾਣ ਕਾਹਦਾ, ਕਿ ਜਿਨ੍ਹਾਂ ਨੇ ਜਾਣਾ ਹੁੰਦਾ ਰਸਤੇ ਨੂੰ ਜਾਣਾ ਲੱਗਦਾ।
ਪਾਪੇ ਓਏ ਮੈਂ ਓਏ ਯਾਰ, ਤੂੰ ਕਾਲੀ ਵਾਲੀ ਕਰਦਾ ਯਾਰ। ਉਹ ਮੱਲਾ ਮੈਂ ਓਏ ਮੈਂ ਮਾਰਿਆ ਕਰ ਓਏ ਨਾਦਰ ਸਾਹਿਬ ਦਾ ਫਾਸੀ ਜਾਨ ਓਏ।
ਬਣਾਉਂਦੇ ਆ, ਵੀਡੀਓ ਬਣਾਉਂਦੇ ਆ।
ਤੂੰ ਨਾ ਖੁਸ਼ ਨਹੀਂ ਮੇਰੇ ਵਿਆਹ ਤੇ, ਮੈਨੂੰ ਪਤਾ ਲੱਗ ਗਿਆ, ਤਾਂ ਹੀ ਤਾਂ ਤੂੰ ਦਬਾਉਂਦਾ ਨਹੀਂ। ਚਲੋ ਠੀਕ ਆ। ਓਏ ਪਾਪੇ, ਕੁੜੀ ਦੇ ਦਿਨ ਬਹੁਤਾ ਸਮਾਨ ਤੋਂ ਕੀ ਕਰਨਾ ਆਪਾਂ ਨੇ?
ਚੱਲ ਫੇਰ ਆਪਾਂ ਲੈ ਆਏ ਤੂੰ ਪੁੱਤ, ਇੱਕ ਗੱਲ ਆ, ਆਪਾਂ ਨੇ ਦਾਜ ਨਹੀਂ ਲੈਣਾ ਹੈਗਾ। ਜਿਹੜੇ ਲੋਕ ਦਾਜ ਲੈਂਦੇ ਨੇ ਪੁੱਤ, ਉਹ ਪੁੱਤ ਉਹਨਾਂ ਨੂੰ ਦੇਣਾ।